ਕਿਹਾ ਜੇ ਉਹਨਾਂ ਦੀ ਬਾਣੀ ਨਾ ਹੁੰਦੀ ਅੱਜ ਵਿੱਚ ਤੇ ਸੰਪੂਰਨ ਹੁੰਦੇ ਗੁਰੂ ਗ੍ਰੰਥ ਸਾਹਿਬ? ਨਹੀਂ ਹੁੰਦੇ। ਅੱਜ ਕੋਈ ਕਹਵੇ ਵੀ 1430 ਅੰਗਾਂ ਚੋਂ ਮਹਾਰਾਜ ਦੀ ਬਾਣੀ ਮੈਂ ਪਾਸੇ ਕਰ ਦਿਆਂ ਤੇ ਗੁਰੂ ਗ੍ਰੰਥ ਸਾਹਿਬ ਸੰਪੂਰਨ ਨੇ, ਕਿਵੇਂ ਸੰਪੂਰਨ ਨੇ? ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਨੇ ਮਹਾਰਾਜ ਦੇ ਸਰੂਪ ਤਿਆਰ ਕੀਤੇ ਐ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸੰਪੂਰਨ ਕਰਕੇ ਥੱਲੇ ਦਸਤਖਤ ਕਰ ਦਿੱਤੇ, ਨਾ ਕੋਈ ਵਾਧਾ ਕਰ ਸਕਦਾ ਤੇ ਨਾ ਕੋਈ ਘਾਟਾ ਕਰ ਸਕਦਾ। ਸੰਪੂਰਨ ਹੀ ਤਾਂ ਹੈ। ਭਗਤ ਤੇ ਰੱਬ ਦੇ ਨੇ, ਇੱਥੇ ਗੱਲ ਨੋਟ ਕਰ ਲਿਓ। ਮੈਂ ਦੋਹਰਾ ਪੁੱਛਿਆ, ਕਹਿੰਦਾ ਜੀ ਇਦਾਂ। ਮੈਂ ਕਿਹਾ ਜੀ ਇੱਕ ਬਚਨ ਹੋਰ ਆਉਂਦਾ ਬਾਣੀ 'ਚ। ਕਹਿੰਦਾ ਜੀ ਕਿਹੜਾ? ਮੈਂ ਕਿਹਾ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਮਹਾਰਾਜ ਨੇ ਕਿਹਾ ਬਾਣੀ ਗੁਰੂ ਹੈ, ਤੇ ਜਿਨ੍ਹਾਂ ਨੇ ਉਚਾਰੀ ਹੈ ਉਹ ਵੀ ਤੇ ਉਹੀ ਰੂਪ ਨੇ। ਆਖੋ ਸਤਨਾਮ ਨਹੀਂ ਤੇ ਭਗਤ ਪੀਲੂ ਵੀ ਆਇਆ, ਭਗਤ ਛੱਜੂ ਵੀ ਆਇਆ, ਭਗਤ ਕਾਹਨਾ ਵੀ ਆਇਆ।
ਵਾਹਿਗੁਰੂ।
ਕਹਿੰਦੇ ਗੁਰੂ ਅਰਜਨ ਦੇਵ ਜੀ ਸਾਡੀ ਬਾਣੀ ਦਰਜ ਕਰੋ। ਮਹਾਰਾਜ ਨੇ ਉਹ ਬਾਣੀ ਨੂੰ ਪੜ੍ਹਿਆ ਤੇ ਵਿਚਾਰਿਆ। ਮਹਾਰਾਜ ਕਹਿੰਦੇ ਤੁਹਾਡੀ ਬਾਣੀ ਦਰਜ ਨਹੀਂ ਹੋਏਗੀ। ਕਹਿੰਦੇ ਜੇ ਰਵਿਦਾਸ ਚਮਾਰ ਦੀ ਬਾਣੀ ਦਰਜ ਹੋ ਸਕਦੀ ਹੈ, ਕਬੀਰ ਜੁਲਾਹੇ ਦੀ ਬਾਣੀ ਦਰਜ ਹੋ ਸਕਦੀ ਹੈ, ਸਦਨੇ ਕਸਾਈ ਦੀ ਬਾਣੀ ਦਰਜ ਹੋ ਸਕਦੀ ਹੈ, ਤੇ ਸਾਡੀ ਨੂੰ ਕੀ ਗੱਲ ਹੈ? ਮਹਾਰਾਜ ਕਹਿੰਦੇ ਉਹਨਾਂ ਦੀ ਬਾਣੀ ਉਹ ਹੈ ਜਿਹੜੀ ਅਕਾਲ ਪੁਰਖ ਦੇ ਘਰ ਚੋਂ ਆਈ ਹੈ, ਤੇ ਤੁਹਾਡੀ ਉਹ ਹੈ ਜਿਹੜੀ ਮਨ ਨੇ ਲਿਖੀ ਹੈ। ਆਖੋ ਸਤਨਾਮ ਤੁਕਬੰਦੀ ਚੰਗੀ ਹੈ, ਲਾਈਨਾਂ ਚੰਗੀਆਂ ਲਿਖੀਆਂ ਨੇ, ਸਿੱਖਿਆ ਵੀ ਚੰਗੀ ਹੈ, ਪਰ ਇਹ ਉਹ ਬਾਣੀ ਨਹੀਂ ਜਿਹੜੀ ਧੁਰ ਤੋਂ ਆਈ ਹੈ, ਤੁਹਾਡੇ ਮਨ ਚੋਂ ਨਿਕਲੀ ਹੋਈ ਹੈ।
ਵਾਹਿਗੁਰੂ।
ਆਖੋ ਸਤਨਾਮ। ਤੇ ਇੱਥੇ ਇੱਕ ਗੱਲ ਹੋਰ ਨੋਟ ਕਰ ਲਿਓ, ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੀਆਂ ਸ਼ਖਸੀਅਤਾਂ ਦੀ ਬਾਣੀ ਦਰਜ ਹੈ, ਕਿਸੇ ਨੇ ਆਪਣਾ ਕੁਝ ਨਹੀਂ ਬਣਾਇਆ। ਆਖੋ ਸਤਨਾਮ ਰਵਿਦਾਸ ਮਹਾਰਾਜ ਨੇ ਜੋੜੇ ਗੰਢੇ ਸਾਰੀ ਉਮਰ, ਆਪਣੇ ਮਹਿਲ ਨਹੀਂ ਬਣਾਏ।
ਵਾਹਿਗੁਰੂ।
ਜੇ ਪਰਮੇਸ਼ਰ ਨੇ ਰੂਪ ਬਦਲ ਕੇ ਕਿਹਾ ਵੀ ਨਾ ਵੀ ਆ ਪਾਰਸ ਦੀ ਵੱਟੀ ਰੱਖ ਲੈ ਰਵਿਦਾਸ, ਬਾਕੀ ਪੰਡਤਾਂ ਵਾਂਗ ਅਮੀਰ ਹੋ ਜਾ, ਤੇ ਕਾਨਿਆਂ 'ਚ ਫਸਾ ਕੇ ਰੱਖਿਆ। ਕਹਿੰਦੇ ਤੁਹਾਡੀ ਅਮਾਨਤ ਹੈ, ਭਾਵੇਂ ਸਾਲ ਬਾਅਦ ਲੈ ਦਿਓ ਤੇ ਭਾਵੇਂ 10 ਸਾਲਾਂ ਬਾਅਦ ਲੈ ਜਿਓ। ਇਹ ਗੁਰਮੁਖੋ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਜਿਹਦੇ ਇਹ ਨਾਲ ਸਾਖੀ ਜੋੜੀ ਹੈ ਨਾ ਵੀ ਰਾਮਾਨੰਦ ਜੀ ਨੇ ਕੰਨ 'ਚ ਕਿਹਾ ਦੁੱਧ ਪੀ ਲੈ, ਤੇਰਾ ਸ਼ੂਦਰਾਂ ਦੇ ਘਰ 'ਚ ਜਨਮ ਹੋ ਗਿਆ। ਇਹ ਕੋਲੋਂ ਬਣਾਈਆਂ ਗੱਲਾਂ ਨੇ ਸਾਰੀਆਂ, ਲਿਖੀਆਂ ਭਾਵੇਂ ਗ੍ਰੰਥਾਂ ਵਿੱਚ ਮਿਲਦੀਆਂ, ਪਰ ਕਦੇ ਵੀ ਨਹੀਂ। ਜਦੋਂ ਗੁਰੂ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਨਾ ਪਟਨਾ ਸਾਹਿਬ, ਭੀਖਣ ਸ਼ਾਹ ਫਕੀਰ ਕੜਾਮ ਤੋਂ ਚੱਲ ਕੇ ਪੈਦਲ ਗਿਆ ਸੀ ਪਟਨਾ ਸਾਹਿਬ।
ਉਹ ਰੋਜ਼ ਇਬਾਦਤ ਕਰਦਾ ਸੀ, ਆਪਣੇ ਖੁਦਾ ਦੀ ਪੰਜ ਟਾਈਮ ਨਮਾਜ਼ ਪੜ੍ਹਦਾ ਸੀ, ਪਰ ਜਿੱਦਣ ਕਲਗੀਧਰ ਜੀ ਦਾ ਪ੍ਰਕਾਸ਼ ਹੋਇਆ, ਉਦਣ ਚੜ੍ਹਦੇ ਪਾਸੇ ਨੂੰ ਮੂੰਹ ਕਰਕੇ ਜਪਦਾ। ਤੇ ਨਾਲ ਦੇ ਮੁਰੀਦ ਪੁੱਛਦੇ ਐ, ਕਹਿੰਦੇ, ਸਾਈਂ ਜੀ, ਨਮਾਜ਼ ਲਹਿੰਦੇ ਨੂੰ ਪੜ੍ਹੀ ਦੀ ਹੈ, ਤੁਸੀਂ ਚੜ੍ਹਦੇ ਨੂੰ ਪੜ੍ਹ ਰਹੇ ਹੋ, ਪੁੱਠੇ ਪਾਸੇ ਨੂੰ ਪੜ੍ਹ ਰਹੇ ਹੋ, ਸਾਨੂੰ ਸਿੱਖਿਆ ਕੀ ਦਿਓਗੇ? ਉਹ ਕਹਿੰਦੇ, ਜਿਹੜੇ ਅੱਲਾ ਦੇ ਦਰਸ਼ਨ ਮੈਨੂੰ ਲਹਿੰਦੇ ਚ ਹੁੰਦੇ ਸੀ ਨਾ, ਅੱਜ ਚੜ੍ਹਦੇ ਚ ਆਇਆ ਹੋਇਆ ਹੈ। ਆਖੋ ਸਤਨਾਮ। ਕਿ ਪੈਦਲ ਚੱਲ ਕੇ ਦਰਸ਼ਨ ਕਰਨ ਗਏ ਨੇ ਉੱਥੇ। ਕਿਉਂ ਗਏ? ਇੱਕ ਜੋਤ ਜਦੋਂ ਆਉਂਦੀ ਹੈ, ਦੂਜੀ ਜੋਤ ਨੂੰ ਪਤਾ ਹੁੰਦਾ ਹੈ। ਜਦੋਂ ਸਤਿਗੁਰ ਰਵਿਦਾਸ ਮਹਾਰਾਜ ਜੀ ਆਏ ਨੇ ਨਾ ਬਨਾਰਸ ਦੀ ਧਰਤੀ ਤੇ, ਪਿਤਾ ਸੰਤੋਖ ਦਾਸ ਜੀ ਦੇ ਘਰ 'ਚ, ਉਸ ਵੇਲੇ ਭਗਤ ਰਾਮਾਨੰਦ ਜੀ ਮੰਨੀ ਹੋਈ ਸ਼ਖਸੀਅਤ ਸਨ। ਇੱਕ ਜੋਤ ਨੂੰ ਦੂਜੀ ਜੋਤ ਦਾ ਪਤਾ ਸੀ ਵੀ ਉਸ ਘਰ ਵਿੱਚ ਆਈ ਹੈ। ਉਹ ਆਏ ਸੀ ਜਦੋਂ ਪਿਤਾ ਸੰਤੋਖ ਦਾਸ ਦੇ ਘਰ, ਕਹਿੰਦੇ, ਲਿਆ ਜਿਹੜਾ ਤੇਰਾ ਪੁੱਤਰ ਪ੍ਰਕਾਸ਼ ਹੋਇਆ। ਅਸਲ ਗੱਲ ਕੀ ਹੈ, ਸੁਣ ਲਿਓ। ਲਿਆ ਆਪਣੇ ਪੁੱਤਰ ਨੂੰ। ਜਦੋਂ ਪੁੱਤਰ ਆਇਆ ਨਾ ਬਾਹਰ, ਛੋਟੀ ਜਿਹੀ ਉਮਰ ਹੈ, ਤੇ ਗੁਰਮੁਖੋ ਉਸ ਵੇਲੇ ਸਤਕਾਰ ਨਾਲ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਦੀਦਾਰ ਕੀਤੇ ਨੇ, ਦਰਸ਼ਨ ਕੀਤੇ ਨੇ ਰਾਮਾਨੰਦ ਜੀ ਨੇ। ਪਿਤਾ ਸੰਤੋਖ ਦਾਸ ਜੀ ਕਹਿੰਦੇ, ਮੇਰੀ ਇੰਨੀ ਬੇਨਤੀ ਕਰਦੇ ਤੇ ਮਹਾਰਾਜ ਕਦੇ ਨਹੀਂ ਆਏ, ਅੱਜ ਆਪੇ ਹੀ ਆ ਗਏ। ਕਹਿੰਦੇ, ਤੇਰਾ ਕਰਕੇ ਨਹੀਂ ਆਇਆ, ਜਿਹਦਾ ਕਰਕੇ ਆਇਆ ਉਹਨੂੰ ਬਾਹਰ ਲਿਆ। ਆਖੋ ਸਤਨਾਮ। ਜਿਵੇਂ ਘੜਾਮ ਤੋਂ ਚੱਲ ਕੇ ਫਕੀਰ ਗਏ ਨਾ, ਇਦਾਂ ਹੀ ਰਾਮਾਨੰਦ ਜੀ ਉਸ ਜੋਤ ਦੇ ਦਰਸ਼ਨ ਕਰਨ ਆਏ ਨੇ। ਇਹ ਗੱਲ ਨਿਰਮੂਲ ਹੈ ਵੀ ਉਹਨਾਂ ਨੇ ਪਹਿਲੇ ਜਨਮ 'ਚ ਕਹਿ ਦਿੱਤਾ ਤੇਰਾ ਜਨਮ ਸ਼ੂਦਰ ਦੇ ਘਰ ਹੋਊ। ਇਹ ਇੱਕ ਹਿਸਟੋਰੀਕਲ ਪੁਆਇੰਟ ਹੈ ਕਿ ਜੇ ਰਾਮਾਨੰਦ ਜੀ ਦੇ ਅੰਦਰ ਇਹ ਵਿਥਿਆ ਹੁੰਦੀ ਨਾ ਵੀ ਤੇਰਾ ਜਨਮ ਸ਼ੂਦਰਾਂ ਦੇ ਘਰ 'ਚ ਹੋਣਾ ਹੈ, ਇਹਦਾ ਮਤਲਬ ਰਾਮਾਨੰਦ ਜੀ ਦੇ ਅੰਦਰ ਜਾਤ ਪਾਤ ਹੈ, ਊਚ ਨੀਚ ਹੈ, ਫਿਰ ਉਹਨਾਂ ਨੂੰ ਇੱਥੇ ਥਾਂ ਨਹੀਂ ਸੀ ਮਿਲਣਾ। ਆਖੋ ਸਤਨਾਮ। ਇੱਥੇ ਤੇ ਹੈ ਹੀ ਉਹ ਨੇ ਜਿਹੜੇ ਊਚ ਨੀਚ, ਜਾਤ ਪਾਤ, ਵੱਡੇ ਛੋਟੇ ਤੋਂ ਬਾਹਰ ਹੋ ਗਏ, ਜਿਨ੍ਹਾਂ ਨੇ ਜੱਟ, ਚਮਾਰ, ਨਾਈ, ਛੀਂਬਾ, ਜੁਲਾਹਾ, ਖੱਤਰੀ ਕੁਝ ਇੱਕ ਦੂਜੇ ਨੂੰ ਸਮਝਿਆ ਹੀ ਨਹੀਂ। ਤੇ ਅੱਜ ਸਾਡੀ ਘਾਟ ਇਹੀ ਹੈ, ਪੜ੍ਹ ਲਿਖ ਗਏ, ਡਿਗਰੀਆਂ ਲੈ ਲਈਆਂ, ਪਰ ਊਚ ਨੀਚ, ਜੱਟ, ਚਮਾਰ, ਝੀਵਰ ਦੇ ਚੱਕਰ ਚੋਂ ਹਜੇ ਤੱਕ ਨਹੀਂ ਨਿਕਲੇ, ਹਜੇ ਤੱਕ ਇੱਥੋਂ ਬਾਹਰ ਨਹੀਂ ਆਏ। ਪਰ ਸਫਲਾ ਉਦਣ ਹੀ ਹੋਣਾ ਹੈ, ਮੱਥਾ ਟੇਕਿਆ ਜਿੱਦਣ 35 ਵਾਂਗੂ, 36 ਵਾਂਗੂ ਅਸੀਂ ਵੀ ਇਕੱਠੇ ਹੋ ਕੇ ਬਹਿ ਜਾਂਗੇ। ਆਖੋ ਸਤਨਾਮ। ਇਹੀ ਗੁਰੂ ਸਾਹਿਬ ਦੇ ਚਰਨਾਂ ਦੀ ਸਿੱਖਿਆ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਵਾਲਿਆ, ਆਪਣੇ ਅੰਦਰੋਂ ਊਚ ਨੀਚ, ਜਾਤ ਪਾਤ ਤੇ ਵੱਡੇ ਛੋਟੇ ਦਾ ਫਰਕ ਕੱਢ ਦੇ। ਗੁਰੂ ਦਾ ਨਾਮ, ਸੇਵਾ ਤੇ ਸਿਮਰਨ ਦੀ ਦਾਤ ਗੁਰੂ ਚਰਨਾਂ ਚੋਂ ਮੰਗਿਆ ਕਰ। ਇਹੀ ਗੁਰੂ ਸਾਹਿਬ ਜੀ ਦੀ ਸਾਡੇ ਤੇ ਬਖਸ਼ਿਸ਼ ਹੈ। ਇਹੀ ਕਾਰਜ ਕਰਨ ਮਹਾਂਪੁਰਖ ਇਸ ਧਰਤੀ ਤੇ ਆਉਂਦੇ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।